ਜੇ ਨਸ਼ੇ ਵਾਲੇ ਆ, ਸਰਕਾਰਾਂ ਨੱਥ ਪਾਉਣ ਇਹਨਾਂ ਨੂੰ ਵੀ ਨਸ਼ਾ ਰੋਕਣ, ਨਸ਼ਾ ਰੋਕਣ। ਨਸ਼ਾ ਪੂਰਾ ਨਹੀਂ ਆ ਰਿਹਾਗਾ, ਠੀਕ ਆ। ਫਿਰ ਚੋਰੀਆਂ ਕਰਦੇ ਆ, ਗਰੀਬਾਂ ਘਰਾਂ ਦੇ ਵਿੱਚ ਵੜਦੇ ਆ, ਵਿਚਾਰੇ ਝੋਨਾ ਲਾ ਕੇ ਆਉਂਦੇ ਆ ਗਰੀਬ, ਤੇ ਉਹਨਾਂ ਨੂੰ ਸੌਣ ਨਹੀਂ ਦਿੰਦੇਗੇ। ਦਾ ਤਾਂ ਵੀਰੇ ਰਾਤ ਨੂੰ ਜਦੋਂ ਅਸੀਂ ਪੈਂਦੇ ਆ ਕੋਈ ਰੋਟੀ ਪਾਣੀ ਖਾ ਕੇ, ਤੇ ਕੋਈ ਦਸ ਗਿਆਰਾਂ ਤਾਂ ਆਮ ਵੱਜ ਹੀ ਜਾਂਦੇ, ਖੇਤਾਂ ਬੰਨਿਆਂ ਚ ਆਉਂਦੇ ਆ ਬੰਦੇ, ਉਦੋਂ ਸਾਡੇ ਘਰੇ ਡਲੇ ਮਾਰਨ ਲੱਗ ਜਾਂਦੇ ਆ। ਸਾਡੇ ਘਰਾਂ ਦੇ ਵਿੱਚ, ਸਾਡੇ ਆਪਦੇ ਖੁਦ ਦੇ ਘਰੇ ਦੋ ਵਾਰੀ ਡਲੇ ਵੱਜੇ ਆ।
ਸਾਨੂੰ ਕੋਈ ਨਸ਼ੇ ਵਾਲੀ ਦਵਾਈ ਪਾਈ ਉਹਨਾਂ ਨੇ ਤੇ ਸਾਨੂੰ ਬੇਹੋਸ਼ ਕਰਤਾ। ਸਾਨੂੰ ਕੋਈ ਪਤਾ ਨਹੀਂ ਲੱਗਿਆ ਕੀ ਹੋਈ ਜਾਂਦਾ। ਸਾਡਾ ਵੀਰੇ ਸਮਾਨ ਲੈ ਕੇ ਕੱਢ ਕੇ, ਸੋਲਾਂ ਹਜ਼ਾਰ ਰੁਪਈਆ ਲੈ ਕੇ ਕੱਢ ਕੇ। ਇਹ ਨਾਲੇ ਤਾਂ ਪੁਲਿਸ ਨੇ ਸਾਡਾ ਸਮਾਨ ਰੱਖ ਲਿਆ, ਨਾਲੇ ਉਹ ਕੋਈ ਚੋਰ ਦੀ ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ ਗਈ। ਸਾਡਾ ਮੋਬਾਈਲ ਸੀਗਾ, ਸੋਲਾਂ ਹਜ਼ਾਰ ਰੁਪਈਆ ਸੀਗਾ ਤੇ ਸੱਤ ਤੋਲਿਆਂ ਦੀਆਂ ਸਾਡੀਆਂ ਝਾਂਜਰਾਂ ਸੀਗੀਆਂ।
ਮੇਰਾ ਹੁਣ ਨਿੱਕਾ ਜਿਹਾ ਪੜੋਤਾ, ਮੈਂ ਖੂੰਡੀ ਤੇ ਤੁਰਦੀ ਆ ਹੈ, ਤੇ ਨਿੱਕਾ ਜਿਹਾ ਅੱਧੀ ਇੱਟ ਦਾ ਰੋੜਾ ਮੁੰਡਾ ਰੋਟੀ ਖਾਈ ਜਾਂਦਾ, ਦੋ ਸਾਲਾਂ ਦਾ ਬੱਚਾ ਭੋਰਾ ਕੁ।
ਮਾਰਾਂਗੇ ਵੀਰੇ ਅਸੀਂ ਅਸੀਂ ਜੇ ਤਾਂ ਕੋਈ ਨਸ਼ੇ ਵਾਲਾ ਹੋਇਆ ਤਾਂ ਸਰਕਾਰਾਂ ਨੱਥ ਪਾਉਣ, ਸਰਕਾਰ ਨਸ਼ੇ ਬੰਦ ਕਰਨ, ਠੀਕ ਆ। ਤੇ ਜੇ ਕੋਈ ਸਾਨੂੰ ਕੋਈ ਸ਼ਰਾਰਤਬਾਜ਼ੀ ਕਰਦਾ, ਕੁਝ ਵੀ ਕਰਦਾ, ਸਾਨੂੰ ਜੇ ਕੋਈ ਇੱਥੇ ਪੁਲਿਸ ਪ੍ਰਸ਼ਾਸਨ ਆ ਕੇ ਤੰਗ ਕਰੂਗੀ, ਸਾਡੇ ਕਤਲ ਪੱਲੇ ਲਾ ਪਾਊਗੀ, ਅਸੀਂ ਕੁਝ ਨਹੀਂ, ਅਸੀਂ ਤਾਂ ਤੱਕ ਪਹੁੰਚ ਕਰਾਂਗੇ।
ਤੁਹਾਨੂੰ ਪਤਾ ਕਿ ਇਸ ਟਾਈਮ ਪੰਜਾਬ ਦੇ ਵਿੱਚ ਬਦਲਾਅ ਵਾਲੀ ਸਰਕਾਰ ਰਾਜ ਕਰ ਰਹੀ ਆ ਤੇ ਇਸ ਸਰਕਾਰ ਵੱਲੋਂ ਆ ਜਿਹੜੇ ਕਦੇ ਕ੍ਰਾਂਤੀਆਂ ਆ ਰਹੀਆਂ ਹੈਗੀਆਂ ਪੰਜਾਬ ਦੇ ਵਿੱਚ ਤੇ ਕਦੇ ਆ ਜਿਹੜਾ ਯੁੱਧ ਚਲਾਏ ਜਾ ਰਹੇ ਆ, ਤੇ ਉਹ ਯੁੱਧ ਵੀ ਆ ਜਿਹੜੇ ਕਹਿੰਦੇ ਹੈਗੇ ਕਿ ਜੋ ਸਾਡੇ ਸਮਾਜ ਦੇ ਵਿੱਚ ਮਾੜੀਆਂ ਅਲਾਮਤਾਂ ਹੈਗੀਆਂ ਤੇ ਉਹਨਾਂ ਹੀ ਅਲਾਮਤਾਂ ਦੇ ਵਿੱਚੋਂ ਨਸ਼ਾ ਇੱਕ ਅਲਾਮਤ ਆ, ਤੇ ਉਸ ਨਸ਼ੇ ਦੇ ਵਿਰੁੱਧ ਆ ਜਿਹੜਾ ਇਹ ਸਰਕਾਰ ਨੇ ਯੁੱਧ ਵਿੱਢਿਆ ਹੋਇਆ। ਤੇ ਇਸੇ ਕਰਕੇ ਪੰਜਾਬ ਦੇ ਵਿੱਚੋਂ ਕ੍ਰਾਈਮ ਰੇਟ ਆ ਜਿਹੜਾ ਸਰਕਾਰਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਉਹ ਲਗਾਤਾਰ ਘਟ ਰਿਹਾ ਹੈਗਾ। ਪਰ ਇਸ ਟਾਈਮ ਅਸੀਂ ਪਿੰਡ ਮਹਾਂਬੱਦਰ ਖੜੇ ਹੋਏ ਆ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਂਦਾ। ਇੱਥੋਂ ਦੇ ਮਜ਼ਦੂਰ ਘਰਾਂ ਦੀ ਆਪਣੀ ਇੱਕ ਸਮੱਸਿਆ ਹੈਗੀ ਆ ਤੇ ਉਹ ਸਮੱਸਿਆ ਜਿਹੜੀ ਆ ਕਿਤੇ ਨਾ ਕਿਤੇ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਇਸ ਸਕੀਮ ਦੇ ਉੱਤੇ ਵੀ ਜੋ ਇਹ ਮੁਹਿੰਮ ਚਲਾਈ ਹੈਗੀ ਆ, ਉਸ ਦੇ ਉੱਤੇ ਵੀ ਸਵਾਲੀਆ ਚਿੰਨ੍ਹ ਜਿਹੜੇ ਉਹ ਖੜੇ ਕਰਦੀ ਹੈਗੀ ਆ, ਕਿਉਂਕਿ ਇਹ ਸਾਰੇ ਦਾ ਸਾਰੀ ਜੋ ਬਸਤੀ ਹੈਗੀ ਆ ਮਜ਼ਦੂਰ ਪਰਿਵਾਰ ਹੈ ਇੱਧਰਲੀ ਸਾਈਡ ਤੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ ਝੋਨੇ ਦਾ ਸੀਜ਼ਨ ਚੱਲਦਾ ਤੇ ਬੰਦਾ ਆ ਕੇ ਮੰਜਾ ਮਸਾ ਭਾਲਦਾ, ਪਰ ਇਹਨਾਂ ਮਜ਼ਦੂਰਾਂ ਦੇ ਅੱਖਾਂ ਦੇ ਵਿੱਚ ਆ ਜਿਹੜੀ ਉਹ ਨੀਂਦ ਰੜਕ ਰਹੀ ਹੈਗੀ ਆ। ਕੀ ਕਾਰਨ ਹੈਗਾ, ਕਿਉਂ ਇਹਨਾਂ ਨੇ ਮੀਡੀਆ ਤੇ ਅਪਰੋਚ ਕੀਤੀ ਆ? ਕਿਉਂਕਿ ਅਕਸਰ ਇਹ ਹੈਗਾ ਕਿ ਬੰਦਾ ਜਦੋਂ ਅੱਕਿਆ ਕਾਇਆ ਜਾਂ ਸਤਾਇਆ ਹੁੰਦਾ ਕਿਸੇ ਦਾ ਤਾਂ ਪੁਲਿਸ ਪ੍ਰਸ਼ਾਸਨ ਤੀਕ ਪਹੁੰਚ ਕਰਦਾ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈਗੀ। ਗੱਲਬਾਤ ਕੀ ਹੈਗੀ, ਮਾਮਲਾ ਪੂਰੇ ਦਾ ਪੂਰਾ ਕੀ ਹੈਗਾ, ਅ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਅੱਛਾ ਭੈਣ ਜੀ, ਕੀ ਮਾਮਲਾ ਹੈਗਾ? ਅ, ਤੁਸੀਂ ਅੱ- ਅੱਧੀ ਅੱਧੀ ਰਾਤ ਤੱਕ ਸੌਂਦੇ ਨਹੀਂਗੇ, ਲਗਭਗ ਸਾਰੀਆਂ ਬੀਬੀਆਂ ਜਿਹੜੀਆਂ ਉਹ ਨੀਂਦ ਦੇ ਵਿੱਚ ਆ, ਕੀ ਕਾਰਨ ਹੈਗਾ?
ਕਾਰਨ ਵੀਰੇ ਇਹੀ ਆ ਵੀ ਸਾਨੂੰ ਨਾ ਵੀ ਪਹਿਲਾਂ ਤਾਂ ਜੇ ਖਰਾ ਵੀ ਹੋ ਸਕਦਾ ਵੀ ਨਸ਼ੇ ਵਾਲੇ ਆ ਕਿ ਸਾਨੂੰ ਕੋਈ ਸ਼ਰਾਰਤਬਾਜ਼ੀ ਕਰਦਾ, ਠੀਕ ਆ। ਜੇ ਨਸ਼ੇ ਵਾਲੇ ਆ, ਸਰਕਾਰਾਂ ਨੱਥ ਪਾਉਣ ਇਹਨਾਂ ਨੂੰ ਵੀ ਨਸ਼ਾ ਰੋਕਣ, ਨਸ਼ਾ ਰੋਕਣ ਤਾਂ ਤਾਂ ਹੀ ਸਾਡੇ ਹੁਣ ਜਿਹੜੇ ਮੁੰਡੇ ਹੈਗੇ ਨਸ਼ਾ ਕਰਦੇ ਆ, ਨਸ਼ਾ ਪੂਰਾ ਨਹੀਂ ਆ ਰਿਹਾਗਾ, ਠੀਕ ਆ। ਫਿਰ ਚੋਰੀਆਂ ਕਰਦੇ ਆ, ਗਰੀਬਾਂ ਘਰਾਂ ਦੇ ਵਿੱਚ ਵੜਦੇ ਆ, ਵਿਚਾਰੇ ਝੋਨਾ ਲਾ ਕੇ ਆਉਂਦੇ ਆ ਗਰੀਬ, ਤੇ ਉਹਨਾਂ ਨੂੰ ਸੌਣ ਨਹੀਂ ਦਿੰਦੇਗੇ। ਅਸੀਂ ਸਾਰੀ ਸਾਰੀ ਰਾਤ ਵੀਰੇ ਜਾਗਦੇ ਰਹਿੰਦੇ ਹੈਗੇ ਆ, ਠੀਕ ਆ। ਅਸੀਂ ਆਪਦੇ ਘਰਾਂ ਦੀ ਹਿਫਾਜ਼ਤ ਤਾਂ ਕਰਨੀ ਆ, ਘਰੇ ਅਸੀਂ ਧੀਆਂ ਭੈਣਾਂ ਵਾਲੇ ਵੀ ਹੈਗੇ ਆ, ਇਹਨਾਂ ਦਾ ਕੋਈ ਪਤਾ ਨਹੀਂ ਨਸ਼ੇ ਦੇ ਵਿੱਚ ਅੰਨੇ ਹੁੰਦੇ ਆ, ਠੀਕ ਆ। ਤੇ ਅਸੀਂ ਆਪਦੇ ਆਪ ਦੀ ਰੱਖਿਆ ਆਪ ਕਰਦੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕਿ ਜੇ ਕੋਈ ਕਿਸੇ ਦੇ ਚੋਰੀ ਹੋਈ ਆ ਇੱਕ ਦੋ ਘਰਾਂ ਦੇ, ਬਾਕੀ ਤੁਹਾਨੂੰ ਆਪੇ ਬੀਬੀਆਂ ਦੱਸਣਗੀਆਂ ਗੱਲ, ਠੀਕ ਆ।
ਅੱਛਾ, ਕਿੰਨੇ ਕੁ ਘਰਾਂ ਦੇ ਵਿੱਚ ਚੋਰੀ ਹੋਈ ਹੈਗੀ ਤੁਹਾਡੇ ਇੱਥੇ?
ਚੋਰੀ ਦੋ ਘਰਾਂ ਦੇ ਹੋ ਰਿਹਾ ਹੋ ਹੋ ਗਈ ਆ ਜੀ।
ਚੋਰੀ ਦੇ ਨਾਲ ਨਾਲ ਹੋਰ ਕੀ ਕੀ ਵਾਰਦਾਤਾਂ ਹੋ ਰਹੀਆਂ?
ਵਾਰਦਾਤਾਂ ਵੀਰੇ ਰਾਤ ਨੂੰ ਜਦੋਂ ਅਸੀਂ ਪੈਂਦੇ ਆ ਕੋਈ ਰੋਟੀ ਪਾਣੀ ਖਾ ਕੇ ਤੇ ਕੋਈ ਦਸ ਗਿਆਰਾਂ ਤਾਂ ਆਮ ਵੱਜ ਹੀ ਜਾਂਦੇ, ਖੇਤਾਂ ਬੰਨਿਆਂ ਚ ਆਉਂਦੇ ਆ ਬੰਦੇ, ਉਦੋਂ ਸਾਡੇ ਘਰੇ ਡਲੇ ਮਾਰਨ ਲੱਗ ਜਾਂਦੇ ਆ। ਸਾਡੇ ਘਰਾਂ ਦੇ ਵਿੱਚ ਸਾਡੇ ਆਪਦੇ ਖੁਦ ਦੇ ਘਰੇ ਦੋ ਵਾਰੀ ਡਲੇ ਵੱਜੇ ਆ। ਅਸੀਂ ਇਹ ਗੱਲ ਪੰਚਾਇਤ ਕੋਲੇ ਵੀ ਕੀਤੀ, ਸਰਪੰਚ ਮੈਂਬਰਾਂ ਕੋਲੇ ਹੋ ਗਈ ਹੋਈ ਵੀ ਸਾਡੀ ਗੱਲ, ਮੈਂਬਰ ਮੈਂਬਰ ਕਹਿੰਦਾ ਵੀ ਕੋਈ ਨਹੀਂ ਤੁਹਾਡੀ ਅਸੀਂ ਮਦਦ ਕਰਾਂਗੇ, ਠੀਕ ਆ, ਵੀ ਤੁਹਾਡੀ ਸੁਣਵਾਈ ਕੀਤੀ ਜਾਊਗੀ। ਅਸੀਂ ਲੌਸਮੈਂਟਾਂ ਵੀ ਕਰਵਾ ਲਈਆਂ, ਲੌਸਮੈਂਟਾਂ ਦੇ ਹੋਣ ਕਾਰਨ ਬਾਵਜੂਦ ਵੀ ਉਦੋਂ ਬਾਅਦ ਨਹੀਂ ਹਟਦੇਗੇ।
ਹਾਂਜੀ
ਹਾਂਜੀ, ਅਸੀਂ ਬਹੁਤ ਪਰੇਸ਼ਾਨ ਹੈਗੇ ਵੀਰੇ।
ਅੱਛਾ ਬੀਬੀ, ਤੁਹਾਡੇ ਵੀ ਘਰੇ ਕੋਈ ਚੋਰੀ ਹੋਈ ਆ?
ਹਾਂ ਵੀਰੇ, ਚੋਰੀ ਹੋਈ ਹੈ ਸੋਲਾਂ ਤਰੀਕ ਨੂੰ ਚੋਰੀ ਹੋਈ ਹੈ ਵੀਰੇ, ਸਾਢੇ ਗਿਆਰਾਂ ਦਾ ਟਾਈਮ ਹੈ। ਸਾਨੂੰ ਕੋਈ ਨਸ਼ੇ ਵਾਲੀ ਦਵਾਈ ਪਾਈ ਉਹਨਾਂ ਨੇ ਤੇ ਸਾਨੂੰ ਬੇਹੋਸ਼ ਕਰਤਾ, ਸਾਨੂੰ ਕੋਈ ਪਤਾ ਨਹੀਂ ਲੱਗਿਆ ਕੀ ਹੋਈ ਜਾਂਦਾ। ਸਾਡਾ ਵੀਰੇ ਸਮਾਨ ਲੈ ਕੇ ਕੱਢ ਕੇ, ਸੋਲਾਂ ਹਜ਼ਾਰ ਰੁਪਈਆ ਲੈ ਕੇ ਕੱਢ ਕੇ, ਤੇ ਸਾਨੂੰ ਕੋਈ ਪਤਾ ਨਹੀਂ ਲੱਗਿਆ। ਜਦੋਂ ਸਾਡਾ ਕੋਈ ਆਂਢ ਗੁਆਂਢ ਜਾਗ ਗਿਆ, ਉਹਨਾਂ ਨੂੰ ਪਤਾ ਲੱਗਿਆ ਵੀ ਇਹਨਾਂ ਦੇ ਘਰੇ ਚੋਰੀ ਹੋਈ ਹੈ, ਤੇ ਅਸੀਂ ਉਹ ਵੀ ਉਹਨੂੰ ਚੋਰ ਨੂੰ ਫੜ ਲਿਆ, ਫੜ ਕੇ ਅਸੀਂ ਪੁਲਿਸ ਨੂੰ ਦੇਤਾ। ਤੇ ਨਾਲੇ ਤਾਂ ਪੁਲਿਸ ਨੇ ਸਾਡਾ ਸਮਾਨ ਰੱਖ ਲਿਆ, ਨਾਲੇ ਉਹ ਕੋਈ ਚੋਰ ਦੀ ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ ਗਈ। ਸਾਡਾ ਮੋਬਾਈਲ ਸੀਗਾ, ਸੋਲਾਂ ਹਜ਼ਾਰ ਰੁਪਈਆ ਸੀਗਾ ਤੇ ਸੱਤ ਤੋਲਿਆਂ ਦੀਆਂ ਸਾਡੀਆਂ ਝਾਂਜਰਾਂ ਸੀਗੀਆਂ ਵੀਰੇ, ਉਹ ਪੁਲਿਸ ਵਾਲਿਆਂ ਨੇ ਫੜ ਕੇ ਰੱਖ ਲਈਆਂ, ਕੋਈ ਸਾਡੀ ਸੁਣਵਾਈ ਨਹੀਂ ਹੋਈਗੀ। ਹਾਂ ਉਹ
ਕੇਸ ਰਜਿਸਟਰਡ ਹੋ ਗਿਆ ਸੀ ਤੁਹਾਡਾ?
ਹਾਂਜੀ, ਉਹਨਾਂ ਨੇ ਸਾਡੇ ਤੋਂ ਸਾਈਨ ਕਰਵਾ ਲਏ। ਬੱਚੇ ਗਏ ਸੀ ਨਾਲ, ਜਿਹੜੇ ਵੱਡੇ ਬਾਈ ਗਏ ਸੀਗੇ ਉਹ ਤਾਂ ਘਰੇ ਵਾਪਸ ਮੁੜਿਆ, ਬੱਚਿਆਂ ਨੂੰ ਬਹਾ ਲਿਆ ਵੀ ਇੱਕ ਇੱਕ ਬਾਰਾਂ ਵਜੇ ਤੱਕ ਤੁਹਾਨੂੰ ਅਸੀਂ ਸਮਾਨ ਦੇ ਦਿਆਂਗੇ। ਮੁੜ ਕੇ ਵੀਰੇ ਉਹ ਆਂਦੇ ਵੀ ਇਹਦੇ ਤੇ ਕਾਰਵਾਈ ਹੋਊਗੀ, ਸਰਕਾਰੀ ਮੋਹਰਾਂ ਲੱਗ ਗਈਆਂ, ਤੁਸੀਂ ਵਕੀਲ ਕਰੋ, ਇਹਨਾਂ ਦੀਆਂ ਜ਼ਮਾਨਤਾਂ ਕਰਵਾਓ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਸਾਰੀ ਸਾਰੀ ਰਾਤ ਸੋਲਾਂ ਤਰੀਕ ਨੂੰ ਦੇ ਅਸੀਂ ਸਾਰੀ ਰਾਤ ਜਾਗਦੇ ਰਹਿੰਦੇ ਹਾਂ, ਕੋਈ ਪੁਲਿਸ ਨੇ ਆ ਕੇ ਨਹੀਂ ਇੱਥੇ ਵੇਖਿਆ ਵੀ ਕੀ ਹੋ ਗਿਆ। ਜਦੋਂ ਅਸੀਂ ਚੋਰ ਉੱਥੇ ਫੜਾ ਕੇ ਆਏ ਆ, ਪੁਲਿਸ ਦਾ ਹੱਕ ਸੀ ਗੇੜਾ ਮਾਰਨ ਦਾ। ਉਹ ਕਾਹਦੀਆਂ ਤਨਖਾਹਾਂ ਲੈਂਦੇ ਆ ਜਦੋਂ ਉਹ ਦੇਸ਼ ਦੀ ਰਾਖੀ ਨਹੀਂ ਰੱਖਦੇਗੇ? ਸਾਨੂੰ ਇੱਕ ਵਾਰੀ ਵੀ ਨਹੀਂ ਉਹਨਾਂ ਨੇ ਆ ਕੇ ਪੁੱਛਿਆਗਾ ਵੀ ਭਾਈ ਕੀ ਗੱਲ ਆ, ਕੋਈ ਮੌਕਾ ਵੇਂਦੇ ਆ ਕੇ। ਸਾਨੂੰ ਕੋਈ ਸੁਣਵਾਈ ਨਹੀਂ ਹੋਈ, ਕੋਈ ਸਾਨੂੰ ਮੈਂਬਰ ਸਰਪੰਚ ਨੇ ਨਹੀਂ ਆ ਕੇ ਪੁੱਛਿਆ, ਕੋਈ ਸਾਡਾ ਕੋਈ ਵੀਰੇ ਉਹ ਨਹੀਂਗਾ। ਅਸੀਂ ਆਪਦੀ ਰੱਖਿਆ ਆਪ ਕਰਦੇ ਆ। ਅਸੀਂ ਦੋ ਵਜੇ ਤੱਕ ਵੀ ਅਸੀਂ ਪਹੁ ਲਾਉਣੇ ਆ।
ਹਾਂ, ਕੋਈ ਵੀਰੇ ਸੀਰੀ ਆ, ਕੋਈ ਕਿਵੇਂ ਆ, ਕੋਈ ਕਿਵੇਂ ਆ, ਥੱਕੇ ਆਉਂਦੇ ਆ, ਦਿਨੇ ਕੰਮ ਕਰਦੇ ਆ, ਰਾਤ ਨੂੰ ਅਸੀਂ ਪਹਿਰਾ ਦਿੰਨੇ ਆਂਗੇ। ਸਾਡੇ ਛੋਟੇ ਛੋਟੇ ਬੱਚੇ ਆ ਵਿਚਾਰੇ, ਸਾਰਾ ਦਿਨ ਸਾਡੇ ਨਾਲ ਜਾਗਦੇ ਰਹਿੰਦੇ ਆ ਰਾਤ ਨੂੰ।
ਅੱਛਾ, ਪ- ਤੁਸੀਂ ਪੁਲਿਸ ਦੀ ਜੀ, ਹਾਂਜੀ ਹਾਂਜੀ।
ਮੇਰੇ ਕੋਲੇ ਵੀ ਕਰ ਪੁੱਤ। ਮੇਰਾ ਹੁਣ ਨਿੱਕਾ ਜਿਹਾ ਪੜੋਤਾ, ਮੈਂ ਖੂੰਡੀ ਤੇ ਤੁਰਦੀ ਆ ਹੈ, ਤੇ ਨਿੱਕਾ ਜਿਹਾ ਅੱਧੀ ਇੱਟ ਦਾ ਰੋੜਾ ਮੁੰਡਾ ਮ- ਰੋਟੀ ਖਾਈ ਜਾਂਦਾ, ਦੋ ਸਾਲਾਂ ਦਾ ਬੱਚਾ ਭੋਰਕ, ਤੇ ਮੈਨੂੰ ਦਰਦ ਨਹੀਂ ਆਉਂਦਾ ਗਾ ਮੇਰਾ ਪੜੋਤਾ?
ਹੂੰ
ਤੇ ਮੈਂ ਖੂੰਡੀ ਤੇ ਤੁਰਦੀ, ਮੈਂ ਮਸਾਂ ਉੱਠਿਆ ਜਾਂਦਾ। ਮੈਂ ਵੀ ਰਾਤ ਨੂੰ ਤੁਰੀ ਫਿਰਦੀ ਰਹਿੰਦੀ ਇਹਨਾਂ ਦੇ ਨਾਲ,
ਹੂੰ
ਤੇ ਮੈਨੂੰ ਦੁੱਖ ਤਾਂ ਆਉਂਦਾ ਵੀ ਕੀ ਪਤਾ ਹੁਣ ਕੋਈ ਪਿੰਡ ਦਾ ਹੈ ਕਿ ਇੱਕ ਬਾਹਰਲਾ, ਜੇ ਫੜਿਆ ਗਿਆ ਫਿਰ ਬਾਈ ਭਲਾ ਕਿਵੇਂ ਹੀ ਹੋ ਜੇ।
ਹੂੰ ਜੀ।
ਸਿੱਧੀ ਗੱਲ। ਹਾਂ,
ਮਾਰਾਂਗੇ ਵੀਰੇ ਅਸੀਂ। ਅਸੀਂ ਜੇ ਤਾਂ ਕੋਈ ਨਸ਼ੇ ਵਾਲਾ ਹੋਇਆ ਤਾਂ ਸਰਕਾਰਾਂ ਨਾਲ ਹੱਥ ਪਾਉਣ, ਸਰਕਾਰ ਨਸ਼ੇ ਬੰਦ ਕਰਨ, ਠੀਕ ਹੈ?
ਪਤਾ ਕਿੰਨਾ ਦਰਦ ਆਉਂਦਾ ਭੋਰਾ ਜਵਾਕ ਆ ਮੇਰਾ,
ਤੇ ਜੇ ਕੋਈ ਸਾਨੂੰ ਕੋਈ ਸ਼ਰਾਰਤਬਾਜ਼ੀ ਕਰਦਾ, ਕੁਝ ਵੀ ਕਰਦਾ, ਸਾਨੂੰ ਜੇ ਕੋਈ ਇੱਥੇ ਪੁਲਿਸ ਪ੍ਰਸ਼ਾਸਨ ਆ ਕੇ ਤੰਗ ਕਰੂਗੀ, ਸਾਡੇ ਕਤਲ ਪੱਲੇ ਲਾ ਪਾਊਗੀ, ਅਸੀਂ ਕੁਛ ਨਹੀਂ, ਅਸੀਂ ਤਾਂ ਤੱਕ ਪਹੁੰਚ ਕਰਾਂਗੇ, ਅਸੀਂ ਤਾਂ ਤੱਕ ਪਹੁੰਚ ਕਰਾਂਗੇ।
ਪੜੋਤਾ ਮੇਰਾ ਪਾਈ ਜਾਵੇ ਪਰ ਸਾਨੂੰ ਸਾਰਿਆਂ ਨੂੰ ਫੜ ਕੇ ਲੈ ਜਾਣ ਮਰਜ ਤੇ ਤੇਰਾ ਸਾਡੇ ਹੱਥੀਂ ਆ।
ਜੇ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਵੀ ਭਾਈ ਸਾ ਤੁਸੀਂ ਮਾੜਾ ਕੀਤਾ ਜੀ, ਕਿਵੇਂ ਕੀਤਾ, ਸਾਨੂੰ ਅਸੀਂ ਪਿੰਡ ਵਾਲੇ ਰੋਸ ਪ੍ਰਗਟ ਕਰਨ ਸਾਡੇ ਤੇ, ਅਸੀਂ ਲੱਤਾਂ ਬਾਹਾਂ ਤੋੜ ਗਏ, ਭਲਾ ਅਸੀਂ ਮਾਰ ਗਏ, ਅਸੀਂ ਜਾਨੋਂ ਵੀ ਮਾਰ ਸਕਦੇ ਹਾਂ, ਅਸੀਂ ਬਹੁਤ ਤਪੇ ਪਏ ਹਾਂ ਇਸ ਗੱਲ ਪਿੱਛੇ।
ਮੈਂ ਇੱਥੋਂ ਮੰਜੇ ਤੋਂ ਤਾਂ ਹਿੱਲਿਆ ਨਹੀਂ ਜਾਂਦਾ ਤੇ ਮੈਂ ਵੀ ਨਾਲ ਇਹਨਾਂ ਦੇ।
ਹਾਂ, ਅਸੀਂ ਬਹੁਤ ਤਪੇ ਪਏ, ਅਸੀਂ ਜਾਨੋਂ ਵੀ ਮਾਰ ਸਕਦੇ ਹਾਂ ਬਾਈ, ਅਸੀਂ ਕਿਸੇ ਤੇ ਰਹਿਮ ਨਹੀਂ ਕਰਨਾ। ਭਲਾ ਸਾਡੇ ਪਿੰਡ ਦਾ, ਭਲਾ ਸਾਡੇ ਕੋਈ ਆਪਦੇ ਸਕਾ ਕਿਉਂ ਨਾ ਹੋਵੇ।
ਜੀ
ਤੇ ਜੇ ਕੋਈ ਪਿੰਡ, ਜੇ ਕੋਈ ਬਾਹਰਲੇ ਪਿੰਡ ਦਾ, ਫਿਰ ਤਾਂ ਸਾਨੂੰ ਪਤਾ ਹੀ ਵੀ ਅਸੀਂ ਜਮਾਂ ਕਿਸੇ ਨੂੰ ਬਖਸ਼ਣਾ ਹੈ ਹੀ ਨਹੀਂ, ਅਸੀਂ ਤਾਂ ਕਤਲ ਕਰਨਾ, ਕਤਲ ਹੀ ਕਰਾਂਗੇ। ਪੁਲਿਸਾਂ ਫੜ ਕੇ ਫੜ ਲੈ ਕੇ ਜਾਂਦੀਆਂ, ਉੱਥੇ ਜੇਲ੍ਹਾਂ 'ਚ ਦੋ ਦਿਨ ਵਿਖਾ ਦਿੰਦੇ ਸਾਨੂੰ ਵੀ ਬੰਦ ਆ, ਬਾਅਦ 'ਚ ਛੱਡ ਦਿੰਦੀਆਂ, ਸਾਨੂੰ ਪਿੱਠ ਨਹੀਂ ਭਮਾਉਣ ਦਿੰਦੇ ਪੁਲਿਸ ਵਾਲੇ, ਪਹਿਲਾਂ ਛੱਡ ਦਿੰਦੇ ਆ ਅਗਲੇ।
ਪੈਸੇ ਲੈ ਕੇ ਛੱਡਦੇ ਆ।
ਪ- ਪੁਲਿਸ ਘਰਾਂ ਘਰਾਂ ਦੇ ਵਿੱਚ ਜਿਨ੍ਹਾਂ ਨੇ ਚਿੱਟਾ ਵੇਚਣਾ ਚਾਹੇ ਨਸ਼ੇ ਕਰਦੇ, ਅਗਲੇ ਪੈਸਾ ਧੱਕ ਦਿੰਦੇ ਆ। ਸਾਡੇ ਕੋਲੇ ਪੈਸਾ ਹੈ ਨਹੀਂ ਦੇਣ ਨੂੰ, ਸਾਡੇ ਕੋਲੇ ਪੈਸਾ ਇੱਕ ਨਹੀਂ, ਅਸੀਂ ਤਾਂ ਮਜ਼ਦੂਰ ਬੰਦੇ ਹੈਗੇ ਆ, ਝੋਨਾ ਲਾਉਨੇ ਆ, ਖੇਤੀਬਾੜੀ ਦਾ ਕੰਮ ਕਰਦੇ ਆ, ਬੰਦੇ ਸਾਡੇ ਦਿਹਾੜੀ ਦੱਪਾ ਕਰਦੇ, ਸਾਡੇ ਕੋਲੇ ਪੈਸਾ ਹੈ ਨਹੀਂ, ਅਸੀਂ ਪੈਸੇ ਦੇ ਜ਼ੋਰ ਤੇ ਨਹੀਂ ਲੜਨਾ, ਅਸੀਂ ਤਾਂ ਆਪਦੇ ਦਮ ਤੇ ਲੜਨਾ ਵੀ ਸਾਨੂੰ ਪਰੇਸ਼ਾਨ ਕਰ ਰਹੇ ਆ।
ਜੀ। ਅੱਛਾ, ਹੋਰ ਕਿਹਦੇ ਘਰੇ ਚੋਰੀ ਹੋਈ ਹੈ? ਤੁਹਾਡੇ ਵੀ ਹੋਈ ਹੈ ਜੀ?
ਹਾਂ ਵੀਰੇ, ਸਾਡੇ ਘਰ ਚੋਰੀ ਹੋਈ ਹੈ।
ਹੂੰ
ਸਾਨੂੰ ਚਾਰ ਵਜੇ ਪਤਾ ਲੱਗਾ, ਸਾਡੀ ਮੋਬਾਈਲ ਚੱਕ ਲਈ ਤੇ ਅੱਸੀ ਹਜ਼ਾਰ ਰੁਪਈਆ ਚੱਕਿਆ ਗਿਆ ਸਾਡਾ, ਤੇ ਸਾਨੂੰ ਕੋਈ ਪਤਾ ਨਹੀਂ ਸੀ।
ਅੱਛਾ। ਹੂੰ
ਅਸੀਂ ਬਹੁਤ ਰੌਲਾ ਰੌਲਾ ਪਾਇਆ, ਸਾਡੇ ਕੋਈ ਸੁਣੀ ਨਹੀਂ।
ਅੱਛਾ, ਕੋਈ ਪਤਾ ਨਹੀਂ ਲੱਗਿਆ ਹੈਗਾ?
ਹਾਂ, ਨਾ ਕੋਈ ਨਾ ਅਸੀਂ ਇੱਕ ਵਾਰੀ ਦਿਖਾਇਆ ਸੀ, ਪੁਲਿਸ ਆਈ ਸੀ, ਪਰ ਉਹ ਅਸੀਂ ਵਾਰਦਾਤ ਨਹੀਂ ਕੀਤੀ, ਐਵੇਂ ਆਖੀਏ।
ਪੁਲਿਸ ਰਿਪੋਰਟ ਲਿਖਾਈ? ਹੂੰ ਅੱਛਾ, ਪੁਲਿਸ ਵਾਪ ਅ, ਪਿੰਡ ਆਈ ਸੀਗੀ ਕਿ ਜ- ਖੋਜ ਪੜਤਾਲ ਕਰਨ?
ਹਾਂ, ਅਸੀਂ ਪੁਲਿਸ ਆਈ ਸੀ, ਹਾਂ ਆਈ ਸੀ ਪੁਲਿਸ ਤਾਂ, ਪਰ ਅਸੀਂ ਕੁਛ ਨਹੀਂ, ਫਿਰ ਅਸੀਂ ਆਖਿਆ ਵੀ ਪੈਸੇ ਲੱਗਣ ਦੀ ਗਲੀ ਬਣ ਜਾਣੀ ਹੈ, ਤੇ ਅਸੀਂ ਫਿਰ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ ਕੋਈ ਡਲੇ ਵਗੈਰਾ ਤੁਹਾਡੇ ਘਰੇ ਹੀ ਵੱਜੇ?
ਡਲੇ ਸਾਡੇ ਘਰੇ ਵੱਜੇ ਸੀ ਗਿਆਰਾਂ ਵਜੇ।
ਅੱਛਾ ਜੀ।
ਹਾਂਜੀ।
ਅੱਛਾ ਬਾਈ ਜੀ, ਰਾਤ ਨੂੰ ਕਿੰਨੀ ਕੁ ਦਿੱਕਤ ਆਉਂਦੀ, ਕਿੰਨੇ ਕੁ ਸਮੇਂ ਤੀਕ ਜਾਗਦੇ ਰਹਿੰਦੇ ਹੋ?
ਰਾਤ ਨੂੰ ਜੀ ਚਾਰ ਚਾਰ ਵਜੇ ਤੱਕ ਜਾਗਦੇ ਰਹਿੰਦੇ, ਪੂਰੀ ਦਿੱਕਤ ਆਉਂਦੀ ਆ ਕਿਉਂਕਿ ਥੱਕੇ ਹੰਭੇ ਆਉਂਦੇ ਕੰਮ ਤੇ।
ਹੂੰ
ਕੰਮ ਤੇ ਅੱਜ ਮੈਂ ਤਾਂ ਦੋ ਦਿਨ ਹੋ ਗਏ, ਅੱਜ ਮੈਂ ਤਾਂ ਅੱਜ ਕੰਮ ਤੇ ਵੀ ਨਹੀਂ ਗਿਆ ਗਾ।
ਹੂੰ
ਇਸੇ ਕਾਰਨ ਹੀ ਨਹੀਂ ਗਿਆ ਕਿਉਂਕਿ ਥੱਕੇ ਹੁੰਦੇ ਆ ਤੇ ਇੱਕ ਉੱਧਰੋਂ ਜਾਗਣਾ ਪੈਂਦਾ ਸਾਰੀ ਸਾਰੀ ਰਾਤ, ਇੱਧਰ ਬੈਟਰੀ ਮਾਰ ਲਈ, ਉੱਧਰ ਮਾਰ ਲਈ, ਕਦੇ ਸੜਕ 'ਤੇ ਤੁਰ ਪਏ, ਅਤੇ ਸਾਨੂੰ ਬਹੁਤ ਪਰੇਸ਼ਾਨੀ ਇਸ ਗੱਲ ਦੀ ਜੀ।
ਹੂੰ ਹੂੰ ਜੀ। ਸੋ ਦੋਸਤੋ, ਦੇਖ ਸਕਦੇ ਹੋ ਕਿ ਇਹਨਾਂ ਮਜ਼ਦੂਰਾਂ ਦੀ ਆਪਣੀ ਬਹੁਤ ਵੱਡੀ ਸਮੱਸਿਆ ਹੈਗੀ ਹੈ, ਕਿਉਂਕਿ ਅ, ਅਕਸਰ ਹੀ ਆ ਜਿਹੜਾ ਥੱਕਿਆ ਸਰੀਰ ਕਿਤੇ ਨਾ ਕਿਤੇ ਰੈਸਟ ਭਾਲਦਾ, ਆਰਾਮ ਭਾਲਦਾ, ਪਰ ਜੋ ਰੈਸਟ ਦਾ ਟਾਈਮ ਹੁੰਦਾ ਇਹਨਾਂ ਦਾ ਤੇਰਾਂ ਤੇਰਾਂ ਘੰਟੇ ਲਾਉਣ ਤੋਂ ਬਾਅਦ ਉਹ ਆ ਜਿਹੜਾ ਜਾਗਰੇ ਦੇ ਵਿੱਚ ਲੰਘ ਜਾਂਦਾ, ਕਿਉਂਕਿ ਪਿੰਡ ਦੇ ਵਿੱਚ ਪਤਾ ਨਹੀਂ ਸ਼ਰਾਰਤੀ ਅੰਸ਼ ਅਨਸਰ ਆ ਜਾਂ ਕੋਈ ਨਸ਼ੇ ਵਾਲੇ ਆ, ਪਤਾ ਨਹੀਂ ਕੌਣ ਆ। ਹਰ ਰੋਜ਼ ਇਹਨਾਂ ਨੂੰ ਤੰਗ ਪਰੇਸ਼ਾਨ ਪਰੇਸ਼ਾਨੀ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਪਰ ਪ੍ਰਸ਼ਾਸਨ ਆ ਜਿਹੜਾ ਕਿਤੇ ਨਾ ਕਿਤੇ ਗੂੜੀ ਨੀਂਦ ਸੁੱਤਾ ਹੋਇਆ, ਕੁੰਭਕਰਨੀ ਨੀਂਦ ਸੁੱਤਾ ਹੋਇਆ। ਇਸ ਪਿੰਡ ਦੇ ਵਿੱਚ ਜਿਹੜਾ ਇਹਨਾਂ ਨੂੰ ਖੁਦ ਨੂੰ ਪਹਿਰੇ ਲਾਉਣੇ ਪੈ ਰਹੇ ਹੈਗੇ ਆ। ਕਿਤੇ ਨਾ ਕਿਤੇ ਆ ਜਿਹੜਾ ਕੁਛ ਕੁ ਦਿਨਾਂ ਦੇ ਲਈ, ਭਾਵੇਂ ਥੋੜੇ ਦਿਨਾਂ ਦੇ ਲਈ ਹੋਵੇ, ਪਰ ਇਸ ਕੰਮ ਨੂੰ ਆ ਜਿਹੜੀ ਉਹ ਠੱਲ ਪੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।